ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਤੀਲ ਦੇ ਵੀ ਪ੍ਰਿੰਟ ਲੈ ਕੇ ਆਏ, ਕਾਫੀ ਭੈਣਾਂ ਦੀ ਡਿਮਾਂਡ ਸੀ। ਇੱਕ ਆਪਾਂ ਨਿਊ ਫੈਬਰਿਕ ਲੈ ਕੇ ਆਏਂਗੇ ਟੈਬੀ ਮਸਲੀਨ ਤੇ ਚੈੱਕ ਦੇ ਵਿੱਚ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਪ੍ਰਾਈਸ ਵੀ ਬਹੁਤ ਮਤਲਬ ਠੀਕ ਪ੍ਰਾਈਸ ਤੇ ਨੇਗੇ। Quality wise pure tabby check muslin ਤੇ ਨੇ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਬਿਲਕੁਲ ਲਾਈਟ weight ਸਾਰਾ। ਦੇਖੋ, ਇਹ ਪੰਜ ਮੀਟਰ ਦਾ ਸੂਟ ਹੈ ਜਿਹੜਾ ਆਪਣਾ ਇੱਕ ਮੁੱਠੀ ਦੇ ਵਿੱਚ ਮਤਲਬ ਆ ਗਿਆ ਤੇ ਫੁੱਲ ਪਿਓਰ ਦੇ ਵਿੱਚ ਹੈਗਾ ਤੇ ਲਾਈਨਿੰਗ ਲੱਗੂਗੀ ਇਹਨੂੰ, ਲਾਈਨਿੰਗ ਤੋਂ ਬਿਨਾਂ ਨਹੀਂ ਸਿਲਾਈ ਹੋਊਗਾ। ਜੇ ਤੁਸੀਂ ਆਪਣੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਤਾਂ ਸਿਲਾਈ ਵੀ ਕਰਵਾ ਸਕਦੇ ਹੋ, ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਤੁਸੀਂ ਕੋਈ ਵੀ ਮਤਲਬ ਜਿੱਥੇ ਵੀ ਬੈਠੇ ਹੋ ਦੁਨੀਆ ਦੇ ਵਿੱਚ ਹਨਾ, ਤੁਹਾਡੇ ਘਰ ਤੱਕ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋਗੇ। ਕਾਫੀ ਭੈਣਾਂ ਕਹਿ ਦਿੰਦੀਆਂ ਨੇ ਵੀ ਅਸੀਂ ਵਿਜ਼ਿਟ ਕਰਨਾ ਹੈਗਾ ਹਨਾ, ਤੇ ਕਾਫੀ ਦੂਰ ਤੋਂ ਨੇਗੇ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਹਨਾ, ਤੁਸੀਂ ਇੰਨੀ ਖੇਚਲਾ ਨਾ ਕਰਿਓ, ਤੁਸੀਂ ਆਨਲਾਈਨ ਆਪਣਾ ਆਰਡਰ ਦੇ ਸਕਦੇ ਹੋ। ਜੋ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਫੈਬਰਿਕ, ਕੁਆਲਿਟੀ, ਪ੍ਰਿੰਟ ਦਿਖਾਵਾਂਗੇ, ਉਹੀ ਤੁਹਾਡੇ ਘਰ ਤੱਕ ਆਊਗਾ। ਜੇ ਕੋਈ ਚੀਜ਼ ਨਹੀਂ ਅਵੇਲੇਬਲ ਹੋਊਗੀ, ਤੁਹਾਨੂੰ ਦੱਸ ਕੇ ਭੇਜੀ ਜਾਊਗੀ ਚੇਂਜ ਕਰਕੇ ਵੀ ਇਹ ਆਪਣੇ ਕੋਲੇ ਹੈ ਨਹੀਂ। ਜੇ ਤੁਸੀਂ ਕੁਛ ਹੋਰ ਲੈਣਾ ਚਾਹੁੰਦੇ ਹੋਗੇ ਚੇਂਜ ਕਰਕੇ ਤਾਂ ਤੁਸੀਂ ਲੈ ਸਕਦੇ ਹੋ, ਨਹੀਂ ਫਿਰ ਤੁਹਾਨੂੰ ਕੁਛ ਕੁ ਦਿਨ ਵੇਟ ਕਰਨੀ ਪਊਗੀ ਸੇਮ ਜਿਹੜੀ ਚੀਜ਼ ਹੈ ਫੈਬਰਿਕ ਮੰਗਵਾਉਣ ਦੀ। ਠੀਕ ਹੈ ਜੀ, ਚਲੋ ਜੀ ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਚੈਨਲ ਨੂੰ ਜੇ ਨਵੇਂ ਹੋਗੇ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਪ੍ਰਾਈਸ ਨੇਗੇ ਜਿਹੜੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਤੇ ਅੱਜ ਆਪਾਂ ਦੋ ਤਰ੍ਹਾਂ ਦਾ ਫੈਬਰਿਕ ਦਿਖਾਵਾਂਗੇ, ਦੋਨਾਂ ਦੇ ਪ੍ਰਾਈਸ ਨੇਗੇ ਜਿਹੜੇ ਅਲੱਗ-ਅਲੱਗ ਹੋਣਗੇ। ਠੀਕ ਹੈ ਜੀ, ਧਿਆਨ ਨਾਲ ਸੁਣਿਓ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਪੇਜ ਤੋਂ ਤਾਂ ਮੇਰੀ ਆਈਡੀ ਨੂੰ ਜਰੂਰ ਫੋਲੋ ਕਰਿਓ। Goodlookreepsboutique ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਪੇਜ ਹੈਗਾ ਤੇ ਜਰੂਰ ਵੱਧ ਤੋਂ ਵੱਧ ਜਿੰਨਾ ਤੁਸੀਂ ਮੇਰਾ YouTube ਤੇ ਸਾਥ ਦਿੱਤਾ, ਓਨਾ ਤੁਸੀਂ ਹਨਾ ਇੰਸਟਾਗ੍ਰਾਮ ਤੇ ਵੀ ਜਰੂਰ ਮਤਲਬ ਫੋਲੋ ਕਰਿਓ। ਸਾਰੀਆਂ ਭੈਣਾਂ ਨੂੰ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਤੇ ਵੀ ਜਰੂਰ ਉੱਥੇ ਵੀ ਮੇਰੀ ਸਪੋਰਟ ਕਰਿਓ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲਾ ਸੂਟ ਹੈ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਉਹਦੇ ਉੱਤੇ ਆਪਣੀਆਂ ਜਿਹੜੀਆਂ ਰੀਲਸ ਵਗੈਰਾ ਪਾਈਆਂ ਹੁੰਦੀਆਂ ਨੇਗੀਆਂ, ਤੁਹਾਨੂੰ ਵੀ ਆਸਾਨ ਹੋ ਜਾਊਗਾ। ਫੈਬਰਿਕ ਤੁਸੀਂ ਆਪਣੀ ਚੁਆਇਸ ਅਨੁਸਾਰ ਲਗਾ ਸਕਦੇ ਹੋਗੇ, ਤੁਹਾਨੂੰ ਵੀ ਆਸਾਨ ਹੋ ਜਾਊਗਾ ਵੀ ਤੁਸੀਂ ਕਿਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਹੈਗਾ। ਉਹਦੇ ਵਿੱਚੋਂ ਪਿਕਸ ਨੇਗੇ ਜਿਹੜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਸ਼ੇਅਰ ਕਰ ਸਕਦੇ ਹੋਗੇ ਜਾਂ ਫਿਰ ਤੁਸੀਂ ਉੱਥੋਂ ਮੈਨੂੰ ਸਕਰੀਨਸ਼ਾਟ ਨੇਗੇ ਜਿਹੜੇ WhatsApp ਤੇ ਵੀ ਭੇਜ ਸਕਦੇ ਹੋ। ਕਾਫੀ ਭੈਣਾਂ ਦੇ ਮੈਨੂੰ ਆਰਡਰ ਨੇਗੇ, ਆਪਾਂ ਐਕਟਿਵ ਰਹਿਣ ਲੱਗਿਆਂਗੇ, ਤਿੰਨ ਚਾਰ ਦਿਨ ਹੋ ਗਏ ਲਗਾਤਾਰ। ਕਾਫੀ ਭੈਣਾਂ ਦੇ ਜਿਹੜੇ ਮੈਨੂੰ ਆਰਡਰ ਨੇਗੇ ਇੰਸਟਾਗ੍ਰਾਮ ਤੋਂ ਸਕਰੀਨਸ਼ਾਟ ਭੇਜ ਦਿੰਦੇ ਨੇ WhatsApp ਦੇ ਉੱਪਰ ਤੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ। ਆਪਾਂ ਉੱਥੇ ਵੀ ਵੀਡੀਓ ਪਾਉਂਦੇ ਆਂਗੇ, ਆਪਣੀ ਮਿਹਨਤ ਕਰਦੇ ਆਂਗੇ।
ਤਾਂ ਭੈਣਾਂ ਦਾ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈਗਾ। ਚਲੋ ਜੀ, ਸੂਟ ਤੁਸੀਂ ਦੇਖੋ, ਇੱਕ ਤੋਂ ਇੱਕ ਹਟ ਕੇ ਹੈਗਾ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਤੇ ਬਹੁਤ ਸਿੰਪਲ ਮਸਲੀਨ ਦੇ ਸੂਟ ਆਪਾਂ ਨਹੀਂ ਲੈ ਕੇ ਆਏ ਹੈਗੇ, ਕਿਉਂਕਿ ਉਹ ਮੈਨੂੰ ਥੋੜ੍ਹੇ ਜਿਹੇ ਘੱਟ ਵਧੀਆ ਲੱਗਦੇ ਨੇ। ਇਹ ਥੋੜ੍ਹੇ ਜਿਹੇ ਵਧੀਆ ਚ ਨੇਗੇ, ਪਾਰਟੀ ਵੇਅਰ ਸੂਟ ਵਾਂਗੂ ਨੇਗੇ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਲਓ ਜੀ, ਪ੍ਰਾਈਸ ਰਹੂਗਾ ਜੀ ਇਹਨਾਂ ਦਾ ਪੱਚੀ ਸੌ ਪ੍ਰਾਈਸ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਕੁਆਲਿਟੀ ਬਹੁਤ ਗੁੱਡ ਹੈਗੀ। ਲਓ ਜੀ, ਬਾਕੀ ਦੁਪੱਟਾ ਵਗੈਰਾ ਜੇ ਤੁਸੀਂ ਲੈਣਾ ਚਾਹੁੰਦੇ ਹੋ, ਚੈੱਕ ਮਸਲੀਨ ਦੇ ਵਿੱਚ ਵੀ ਮਿਲ ਜੂਗਾ ਤੇ ਪਲੇਨ ਮਸਲੀਨ ਦੇ ਵਿੱਚ ਵੀ ਮਿਲ ਜੂਗਾ, ਜੇ ਤੁਸੀਂ ਇਹਨਾਂ ਨਾਲ ਦੁਪੱਟਾ ਲਗਾਉਣਾ ਚਾਹੁੰਦੇ ਹੋ। ਤੇ ਸਲਿੱਪ ਹੀ ਨਹੀਂ ਹੋਊਗਾ, ਸਲਿੱਪ ਨਹੀਂ ਹੋਊਗਾ। ਤੇ ਇਹ ਵਾਲੇ ਸੂਟ ਹੈਗਾ ਜਿਹੜਾ, ਇਹ ਵੀ ਸਲਿੱਪ ਨਹੀਂ ਹੈਗਾ, ਵੀ ਇੱਕ ਜਿਹੜੀ ਟੈਬੀ ਹੁੰਦੀ ਹੈ ਨਾ, ਸਲਿੱਪ ਜਿਹੀ ਵਾਲੀ ਹੁੰਦੀ ਹੈ, ਉੱਦਾਂ ਨਹੀਂ ਹੈਗੀ। ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਕਲਰ ਤੁਸੀਂ ਦੇਖੋ ਨਾ, ਇੱਕ ਤੋਂ ਇੱਕ ਹਟ ਕੇ ਹੈਗਾ ਇਹਦੇ ਵਿੱਚ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਬਲੈਕ ਦੇ ਉੱਪਰ ਹੈ। ਇਹ ਵਾਲਾ ਪ੍ਰਿੰਟ ਚੈੱਕ ਕਰੋ ਤੁਸੀਂ। ਤੇ ਪ੍ਰਾਈਸ ਇਹਨਾਂ ਦਾ ਰਹੂਗਾ ਪੱਚੀ ਸੌ, ਵਿਦ ਸ਼ਿਪਿੰਗ ਹੈ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ, ਵਿਦ ਸ਼ਿਪਿੰਗ ਹੈਗੀ ਨਾਲ, ਠੀਕ ਹੈ ਜੀ। ਤੇ ਨੈਕਸਟ ਸੂਟ ਤੁਸੀਂ ਦੇਖੋ, ਕਰੀਮ ਦੇ ਉੱਪਰ ਹੈਗਾ। ਇਹਨਾਂ ਦੇ ਉੱਪਰ ਤੁਸੀਂ ਵਰਕ ਵਗੈਰਾ ਪੈਚ ਲਗਾ ਕੇ ਜਿੱਦਾਂ ਵੀ ਤੁਸੀਂ ਹਨਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਉਸ ਤਰ੍ਹਾਂ ਰੈਡੀ ਕਰਵਾ ਸਕਦੇ ਹੋਗੇ। ਇਹਨਾਂ ਸੂਟਾਂ ਨੂੰ ਤੁਸੀਂ ਹੋਰ ਵੀ ਮਤਲਬ ਵਧੀਆ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੈਚ ਲਗਾ ਕੇ ਇਹਦੇ ਉੱਪਰ ਵਰਕ ਹੈਗਾ ਜਿਹੜਾ ਕਰਵਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਇਹ ਵਾਲਾ ਰਹੂਗਾ ਜੀ ਸੂਟ। ਇਹਦਾ ਪ੍ਰਾਈਸ ਵੀ ਰਹੂਗਾ ਪੱਚੀ ਸੌ। ਨੈਕਸਟ ਸੂਟ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਪ੍ਰਿੰਟ ਤੁਹਾਨੂੰ ਸਾਰਾ ਇੱਕ ਤੋਂ ਇੱਕ ਹਟ ਕੇ, ਕੋਈ ਵੀ ਇਦਾਂ ਦਾ ਪ੍ਰਿੰਟ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣੇ ਸੋਬਰ ਸਰਦਾਰੀ ਜੇ ਪ੍ਰਿੰਟ ਨੇਗੇ, ਬਹੁਤ ਮਤਲਬ ਸੋਹਣੇ ਕਲਰ ਨੇਗੇ ਤੇ ਭੜਕੀਲੇ ਜੇ ਵੀ ਨਹੀਂ ਹੈਗੇ, ਡੱਲ ਜੇ ਵੀ ਨਹੀਂ ਹੈਗੇ, ਬਹੁਤ ਮਤਲਬ ਸੋਬਰ ਜਿਹੀ ਜਿਹੜੀ ਕਲੈਕਸ਼ਨ ਹੁੰਦੀ ਹੈਗੀ ਉਹ ਵਾਲੀ ਹੈ। ਤੇ ਇਹਨਾਂ ਨਾਲ ਤੁਸੀਂ ਦੁਪੱਟੇ ਨੇ ਮਸਲੀਨ ਦੇ ਰੱਖ ਲਓ, ਕਾਟਨ ਦੇ ਰੱਖ ਲਓ, ਪਿਓਰ ਔਰਗੈਂਜ਼ਾ ਦੇ ਰੱਖ ਲਓ, ਇਸ ਤਰ੍ਹਾਂ ਵੀ ਦੁਪੱਟੇ ਨੇਗੇ ਜਿਹੜੇ ਬਹੁਤ ਸੋਹਣੇ ਲੱਗਣਗੇ। ਫਿਰ ਆ ਜਾਊਗਾ ਜੀ ਫਰੋਜ਼ੀ ਸ਼ੇਡ ਆ ਜਾਊਗਾ ਇਹਦੇ ਵਿੱਚ। ਲਓ ਜੀ, ਇਹਦੇ ਨਾਲ ਤੁਸੀਂ ਹੈ ਨਾ ਕੰਟਰਾਸਟ ਦੁਪੱਟਾ ਰੱਖ ਸਕਦੇ ਹੋ ਬੇਬੀ ਪਿੰਕ। ਇਦਾਂ ਦੇਖੋ ਨਾ, ਮੇਰੇ ਲਿਆ ਹੋਇਆ ਦੁਪੱਟਾ ਕਿੰਨਾ ਜ਼ਿਆਦਾ ਸੋਹਣਾ ਲੱਗਦਾ। ਜੇ ਤੁਸੀਂ ਮਤਲਬ ਇਹਨਾਂ ਨੂੰ ਹੋਰ ਵੀ ਜ਼ਿਆਦਾ ਸੋਹਣਾ ਸੂਟਾਂ ਨੂੰ ਬਣਾਉਣਾ ਚਾਹੁੰਦੇ ਹੋ, ਤੁਸੀਂ ਦੁਪੱਟੇ ਤੇ ਕੱਟ ਵਰਕ ਵਗੈਰਾ ਕਰਵਾ ਕੇ ਹੈ ਨਾ, ਸੂਟ ਹੈ ਜਿਹੜਾ ਸਿੰਪਲ ਰੱਖ ਕੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਜਿੱਦਾਂ ਕਿ ਇਹਦੇ ਨਾਲ ਔਰਗੈਂਜ਼ਾ ਦਾ ਤੁਸੀਂ ਦੁਪੱਟਾ ਲੈ ਲਓ, ਕੱਟ ਵਗੈਰਾ ਕੱਟ ਵਰਕ ਵਗੈਰਾ ਕਰਾ ਕੇ ਵਿੱਚ ਬੂਟੀ ਵਗੈਰਾ ਪਵਾ ਕੇ ਹੈ ਨਾ, ਤੇ ਜਿਹੜੇ ਸੂਟ ਨੇਗੇ ਇਹਨਾਂ ਨੂੰ ਤੁਸੀਂ ਪ੍ਰਿੰਟ ਨੂੰ ਸਿੰਪਲ ਸਟਿਚ ਕਰਵਾਓ, ਦੇਖਿਓ ਕਿੰਨੇ ਜ਼ਿਆਦਾ ਸੋਹਣੀ ਲੁੱਕ ਆਊਗੀ ਇਦਾਂ ਦੇ ਤੁਸੀਂ ਜੇ ਰੈਡੀ ਕਰਵਾਓਗੇ। ਤੇ ਨੈਕਸਟ ਦੇਖੋ, ਇਹ ਵਾਲਾ ਹੈਗਾ ਗਾ ਮੈਚਿੰਗ।
ਹਾਂਜੀ, ਇਹ ਵਾਲਾ ਹੈਗਾ ਗਾ ਮੈਚਿੰਗ, ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਬਾਈ ਸੌ ਰਹੂਗਾ ਮੈਚਿੰਗ ਦਾ। ਇਹਦੇ ਨਾਲ ਜਿਹੜੀ ਬਾਟਮ ਹੈਗੀ ਯੈਲੋ ਹੈਗੀ, ਮਸਟਰਡ ਸ਼ੇਡ ਹੈਗਾ ਪ੍ਰੋਪਰ, ਪੂਰਾ ਡਾਰਕ ਯੈਲੋ ਨਹੀਂ ਹੈਗਾ ਤੇ ਮਸਟਰਡ ਸ਼ੇਡ ਹੈਗਾ ਇਹ ਵਾਲਾ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਬਾਈ ਸੌ, ਠੀਕ ਹੈ ਜੀ। ਬਾਕੀ ਜੇ ਤੁਸੀਂ ਇਹ ਤੇ ਵਰਕ ਵਗੈਰਾ ਕਰਵਾਉਣਾ ਚਾਹੋਗੇ, ਉਹਦੇ ਐਕਸਟਰਾ ਚਾਰਜਿਸ ਹੋਣਗੇ ਸਾਰੇ। ਫਿਰ ਇਸ ਤੋਂ ਬਾਅਦ ਆਪਾਂ ਤੁਹਾਨੂੰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇੱਕ ਚੀਜ਼ ਹੋਰ। ਲਾਸਟ ਸੂਟ ਹੈਗਾ ਟੈਬੀ ਦੇ ਵਿੱਚ, ਚੈੱਕ ਟੈਬੀ ਮਸਲੀਨ ਦੇ ਵਿੱਚ। ਲਓ ਜੀ, ਇਹ ਵਾਲਾ ਸੂਟ ਹੈਗਾ ਗਾ ਆਲ ਓਵਰ ਹੈ, ਇਹਦਾ ਪ੍ਰਾਈਸ ਸੇਮ ਰਹੂਗਾ ਪੱਚੀ ਸੌ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਇਸ ਤੋਂ ਬਾਅਦ ਆ ਜਾਣਗੇ ਜੀ ਸੂਟ, ਇਹ ਮੈਚਿੰਗ ਨੇ ਸਾਰੇ, ਮਤਲਬ ਜਿਹੜੀ ਕਲੈਕਸ਼ਨ ਰਹੂਗੀ ਟੀਸਟਾ ਦੀ ਰਹੂਗੀ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਨੀ ਆ। ਇਹ ਵਾਲਾ ਸੂਟ ਵੀ ਹੈਗਾ ਜੀ, ਆਲ ਓਵਰ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਵੀ ਪ੍ਰਿੰਟ ਆ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ ਸੇਮ ਰਹੂਗਾ ਪੱਚੀ ਸੌ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਨਿਊ ਚੀਜ਼ਾਂ ਦਿਖਾ ਦਿੰਨੇ ਆਂਗੇ, ਮਤਲਬ ਇਸ ਤੋਂ ਬਾਅਦ ਆ ਜਾਣਗੇ ਜੀ, ਆ ਵੀ ਹੈਗਾ ਗਾ ਟੈਬੀ ਦੇ ਵਿੱਚ ਹੈਗਾ ਪ੍ਰਿੰਟ। ਲਓ ਜੀ, ਹਾਂਜੀ, ਇਹਦਾ ਪ੍ਰਾਈਸ ਵੀ ਰਹੂਗਾ ਜੀ ਪੱਚੀ ਸੌ। ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਤੀਲ ਦੇ ਪ੍ਰਿੰਟ ਆਏ ਨੇ, ਬਹੁਤ ਹੀ ਜ਼ਿਆਦਾ ਸੋਹਣੇ, ਟੀਸਟਾ ਦੀ ਕਲੈਕਸ਼ਨ ਹੈ ਵੀ, ਤੇ ਪ੍ਰਾਈਸ ਰਹੂਗਾ ਇਹਨਾਂ ਦਾ ਤਿੰਨ ਹਜ਼ਾਰ, ਜਿੱਦਾਂ ਕਿ ਪਹਿਲਾਂ ਸੇਲਿੰਗ ਹੋਈ ਹੈ। ਦੇਖੋ, ਇਹ ਆਪਾਂ ਕੱਲ ਦੁਪੱਟੇ ਨਾਲ ਵੀ ਪਾਇਆ ਸੀਗਾ, ਉਹ ਹੈਗਾ ਸੀਗਾ ਮਲ ਚੰਦੇਰੀ ਦੇ ਵਿੱਚ, ਪਰ ਇਹ ਤੀਲ ਦੇ ਵਿੱਚ ਹੈਗਾ। ਤੀਲ ਦੇ ਪ੍ਰਿੰਟ ਪਾਏ ਸੀਗੇ, ਪਰ ਇਹ ਹੈਗਾ ਤੀਲ ਚੰਦੇਰੀ ਟਾਈਪ ਹੈਗਾ, ਵੀ ਇਦਾਂ ਨਹੀਂ ਹੈਗਾ ਵੀ ਇੱਕ ਤੀਲ ਆਪਾਂ ਪਹਿਲਾਂ ਪਾਇਆ ਸੀ ਉਹ ਹੈਗਾ ਸੀਗਾ ਟੈਬੀ ਟਾਈਪ, ਇਹ ਚੰਦੇਰੀ ਟਾਈਪ ਹੀ ਹੈਗਾ, ਵਿਦਆਊਟ ਦੁਪੱਟਾ ਸੂਟ ਰਹੂਗਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਤਿੰਨ ਹਜ਼ਾਰ। ਤੇ ਸੇਮ ਦੋ ਸੂਟ ਹੈਗੇ ਨੇ ਆਪਣੇ ਕੋਲੇ ਜੇ ਤੁਸੀਂ ਲੈਣਾ ਚਾਹੁੰਦੇ ਹੋ। ਤੇ ਅਗਲਾ ਸ਼ੇਡ ਹੈਗਾ ਗਾ ਇਹਦਾ ਇਹ ਵਾਲਾ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ ਤਿੰਨ ਹਜ਼ਾਰ ਇਹਦਾ ਵੀ। ਤੇ ਇਸ ਤੋਂ ਬਾਅਦ ਇਹ ਵਾਲਾ ਸੂਟ ਆ ਜਾਊਗਾ, ਕਲਰ ਤੁਸੀਂ ਦੇਖ ਸਕਦੇ ਹੋਗੇ, ਪ੍ਰਾਈਸ ਇਹਦਾ ਵੀ ਰਹੂਗਾ ਜੀ ਤਿੰਨ ਹਜ਼ਾਰ। ਕਲਰ ਕੰਬੀਨੇਸ਼ਨ ਸਾਰੇ ਹੀ ਬਹੁਤ ਪਿਆਰੇ ਨੇਗੇ। ਤੇ ਨੈਕਸਟ ਸੂਟ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ।
ਇਹ ਵਾਲਾ ਰਹੂਗਾ ਮੈਚਿੰਗ ਸੂਟ ਰਹੂਗਾ ਨੈਕਸਟ, ਤੇ ਮੈਚਿੰਗ ਬਾਟਮ ਹੈ ਇਹਦੇ ਨਾਲ, ਟੀਸਟਾ ਦੀ ਹੀ ਬਾਟਮ ਹੈਗੀ ਨਾਲ। ਕਰੀਮ ਕਲਰ ਤੇ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਕਰੀਮ ਬਾਟਮ ਰਹੂਗੀ ਇਸ ਤਰ੍ਹਾਂ, ਦੇਖੋ ਇਹ ਵਾਲੀ, ਤੇ ਸ਼ਰਟ ਰਹੂਗੀ ਇਸ ਤਰ੍ਹਾਂ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਅਠਾਈ ਸੌ ਮੈਚਿੰਗ ਦਾ। ਲਓ ਜੀ, ਦੋ ਕਲਰ ਨੇ ਇਹਦੇ ਵਿੱਚ ਤੇ ਇੱਕ ਪਿੰਕ ਹੈਗਾ, ਪਿੰਕ ਬਾਟਮ ਹੈ ਇਹਦੇ ਨਾਲ ਪਲੇਨ ਇਸ ਤਰ੍ਹਾਂ, ਟੀਸਟਾ ਦੀ ਹੀ ਬਾਟਮ ਮਿਲੂਗੀ। ਸਾਢੇ ਅਠਾਈ ਸੌ ਪ੍ਰਾਈਸ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਦੁਪੱਟੇ ਵਗੈਰਾ ਕਿਸੇ ਨਾਲ ਨਹੀਂ ਹੈਗੇ। ਜਿਵੇਂ ਜਿਵੇਂ ਤੁਸੀਂ ਕਹੋਗੇ ਵੀ ਸਾਡੇ ਇਸ ਤਰ੍ਹਾਂ ਦੁਪੱਟੇ ਤਿਆਰ ਕਰ ਦਿਓ, ਤਾਂ ਆਪਾਂ ਉਸ ਤਰ੍ਹਾਂ ਔਨ ਆਰਡਰ ਦੁਪੱਟੇ ਤਿਆਰ ਕਰਕੇ ਤੁਹਾਨੂੰ ਦੇ ਦਾਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦੇਣਾ ਹੈਗਾ। ਆਰਡਰ ਹੈਗਾ ਆਪਣਾ ਫਾਸਟਲੀ ਕਰ ਦੇਣਾ ਹੈਗਾ। ਜਿਹੜੀਆਂ ਭੈਣਾਂ ਰਹਿ ਜਾਣਗੀਆਂ, ਕੁਛ ਕੁ ਦਿਨਾਂ ਲਈ ਵੇਟ ਕਰ ਲੈਣ ਤੇ ਆਪਾਂ ਜ਼ਰੂਰ ਉਹਨਾਂ ਨੂੰ ਮਤਲਬ ਸੂਟ ਨੇਗੇ ਲੈ ਕੇ ਦਵਾਂਗੇ ਤੇ ਰਿਪੀਟ ਮੰਗਵਾ ਲਾਂਗੇ, ਹਨਾ, ਜੇ ਆਪਾਂ ਨੂੰ ਮਿਲੇ ਤਾਂ। ਤੇ ਪ੍ਰਾਈਜ਼ ਹੈ ਮੈਂ ਨਾਲ ਹੁੰਦੇ ਹਰ ਇੱਕ ਸੂਟ ਦਾ ਮੈਂਸ਼ਨ ਕੀਤਾ ਹੋਇਆ ਹੈਗਾ। ਤੇ ਫੈਬਰਿਕ ਵੱਲੋਂ ਤੁਹਾਨੂੰ ਕੋਈ ਵੀ ਇੱਦਾਂ ਨਹੀਂ ਹੈਗਾ ਵੀ ਫੈਬਰਿਕ ਦੀ ਕੁਆਲਿਟੀ ਵਧੀਆ ਨਹੀਂ ਹੋਊਗੀ। ਤੇ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਉਸ ਤਰ੍ਹਾਂ ਆਰਡਰ ਕਰਨਾ ਹੈਗਾ। ਜਿਹੜੀਆਂ ਭੈਣਾਂ ਨਵੀਆਂ ਨੇਗੀਆਂ, ਹਨਾ, ਮੈਨੂੰ ਕਾਲਸ ਵਗੈਰਾ ਆਉਂਦੇ ਹੁੰਦੇ ਨੇ ਵੀ ਅਸੀਂ ਕਿੱਦਾਂ ਆਰਡਰ ਕਰੀਏ। ਸਭ ਤੋਂ ਪਹਿਲਾਂ ਜੋ ਆਪਾਂ ਵੀਡੀਓ ਪਾਉਂਦੇ ਹੈਗੇ, ਇਹਦੇ ਵਿੱਚ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਲੈਣਾ ਹੈਗਾ। WhatsApp ਦਾ ਨੰਬਰ ਮੇਰਾ ਨੀਚੇ ਮੈਂਸ਼ਨ ਕੀਤਾ ਹੋਇਆ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ, ਉਹ 'ਤੇ ਜਾ ਕੇ ਤੁਸੀਂ ਮੈਨੂੰ ਇਹ ਜਿਹੜਾ ਸਕਰੀਨਸ਼ਾਟ ਸੈਂਡ ਕਰ ਦੇਣਾ ਹੈਗਾ। ਸੈਂਡ ਕਰਨ ਤੋਂ ਬਾਅਦ ਤੁਸੀਂ ਮੈਨੂੰ ਪੁੱਛ ਲੈਣਾ ਵੀ ਇਹ ਸੂਟ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ। ਜੇ ਮੈਂ ਕਹੂੰਗੀ ਵੀ ਹੈਗਾ, ਤਾਂ ਤੁਸੀਂ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦੇਣਾ ਹੈਗਾ। ਸਕਰੀਨਸ਼ਾਟ ਭੇਜ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਮੈਨੂੰ ਪੇਮੈਂਟ ਦਾ ਫਿਰ ਨਾਲ ਦੀ ਨਾਲ ਮਤਲਬ ਆਪਣਾ ਜਿਹੜਾ ਐਡਰੈਸ ਹੈਗਾ ਜ਼ਰੂਰ ਸੈਂਡ ਕਰਿਓ। ਇੱਕ ਜਿਹੜਾ ਤੁਹਾਡਾ ਪਿੰਨ ਕੋਡ ਹੈਗਾ, ਉਹ ਨਾ ਭੁੱਲਿਆ ਕਰੋ ਕਦੇ ਵੀ, ਹੈ ਨਾ। ਕਈ ਵਾਰ ਪਿੰਨ ਕੋਡ ਲਈ, ਹੈ ਨਾ, ਇੱਕ ਇੱਕ ਦੋ ਦੋ ਦਿਨ ਸੂਟ ਨੇ ਮੇਰੇ ਕੋਲੇ ਪਏ ਰਹਿੰਦੇ ਨੇ। ਨਾਲ ਦੀ ਨਾਲ ਜ਼ਰੂਰ ਜਿਹੜਾ ਤੁਹਾਡਾ ਪਿੰਨ ਕੋਡ ਲੱਗਦਾ ਤੁਹਾਡੇ ਪਿੰਡ ਨੂੰ, ਹੈ ਨਾ, ਤੁਸੀਂ ਪਿੰਡ 'ਚ ਮੰਗਵਾਉਣਾ, ਸ਼ਹਿਰ 'ਚ ਮੰਗਵਾਉਣਾ, ਜਿੱਥੇ ਵੀ ਮੰਗਵਾਉਣਾ ਗਾ, ਜੇ ਕਿਤੇ ਵੀ ਮੰਗਵਾਉਣਾ ਚਾਹੁੰਦੇ ਹੋਗੇ, ਮਤਲਬ ਉਹਦੀ, ਹੈ ਨਾ, ਜ਼ਰੂਰ ਮੈਨੂੰ ਪਿੰਨ ਕੋਡ ਹੈਗਾ ਜਿਹੜਾ ਜ਼ਰੂਰ ਸੈਂਡ ਕਰਿਓ, ਉਹ ਨਾ ਭੁੱਲਿਓ। ਅਤੇ ਪ੍ਰੋਪਰ ਐਡਰੈਸ, ਡਿਸਟ੍ਰਿਕਟ, ਤਹਿਸੀਲ ਕਿਹੜੀ ਪੈਂਦੀ ਹੈ ਅਤੇ ਤੁਹਾਡਾ ਪਿੰਡ ਕਿਹੜਾ ਹੈਗਾ, ਜ਼ਰੂਰ ਇਹ ਸਾਰੀਆਂ ਚੀਜ਼ਾਂ ਮੈਨੂੰ ਜ਼ਰੂਰ ਮੈਂਸ਼ਨ ਕਰਿਆ ਕਰੋ ਜਦੋਂ ਤੁਸੀਂ ਆਪਣੀ ਡਿਟੇਲ ਭੇਜ ਦਿਓਗੇ ਐਡਰੈਸ ਦੀ। ਇਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਆਰਡਰ ਕਰਨਾ ਹੈਗਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।